ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਅਗਲਾ ਸਾਡੀ ਵਿਉਂਤਬਾੜੀ ਬਣੀ ਹੋਈ ਸਾਂਝੇ ਤੌਰ ਤੇ, ਉਹ ਤੁਹਾਡੇ ਨਾਲ ਸਾਂਝੀ ਕਰਨੀ ਅੱਜ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਐਤਕੀਂ ਜਿਹੜਾ ਝੋਨੇ ਦਾ ਸੀਜ਼ਨ ਹੈ, ਉਹ ਬਹੁਤ ਬੁਰੀ ਤਰ੍ਹਾਂ ਦੋਨਾਂ ਸਰਕਾਰਾਂ ਨੇ ਫਸਾਇਆ, ਜਾਣ ਬੁੱਝ ਕੇ ਫਸਾਇਆ। ਐ ਨਹੀਂ ਵੀ ਇਹਦਾ ਕੋਈ ਹੋਰ ਕਾਰਨ ਬਣਦਾ ਸੀ। ਉਹਦੇ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਤੇ ਇਹਨਾਂ ਦੀ ਸਹਾਇਤਾ ਨਾਲ ਸਤਾਰਾਂ ਤਰੀਕ ਤੋਂ ਲਗਾਤਾਰ ਮੋਰਚੇ ਦੇ ਵਿੱਚ ਆ। ਅਖੀਰ ਸਰਕਾਰ ਨੇ ਮਸਲਾ ਹੱਲ ਕਰਨ ਦੀ ਬਜਾਏ ਡਾਂਗ ਵਾਹੁਣ ਦਾ ਜ਼ੋਰ ਲਾਇਆ, ਜਿਹੜਾ ਰਾਇਕੇ ਕਲਾਂ ਦੇ ਵਿੱਚ ਡਾਂਗ ਵਾਹੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਫ਼ ਮੈਂ ਰਾਤ ਦਾ ਸਮਾਂ ਸੀਗਾ, ਸਾਫ਼ ਦੀਂਹਦਾ ਕਿ ਬਿਨਾਂ ਵਰਦੀ ਵਾਲੇ ਬਹੁਤ ਜ਼ੋਰ ਨਾਲ ਅੰਨ੍ਹੇਵਾਹ ਮਤਲਬ ਕੁੱਟ ਕਟਾਈ ਕਰ ਰਹੇ ਹੈ। ਸਾਡਾ ਸਵਾਲ ਆ ਤੁਹਾਡੇ ਮਾਧਿਅਮ ਰਾਹੀਂ ਇੱਥੋਂ ਦੇ ਸਾਰੇ ਪ੍ਰਸ਼ਾਸਨ ਨੂੰ, ਇਹਨਾਂ ਸਰਕਾਰਾਂ ਨੂੰ ਕਿ ਉਹ ਤੁਸੀਂ ਕੋਈ ਗੁੰਡਾ ਫੋਰਸ ਭਰਤੀ ਕੀਤੀ ਹੈ? ਜੇ ਕੋਈ ਗੁੰਡਾ ਫੋਰਸ ਨਹੀਂ ਭਰਤੀ ਕੀਤੀ ਤੇ ਉਹ ਕੌਣ ਹੈ ਜਿਹੜੇ ਸਿਵਲ ਵਾਲੇ? ਜੇ ਸਿਵਲ ਵਾਲੇ ਕੋਈ ਡਾਂਗ ਸੱਟੀ ਕਰਦੇ, ਉਹਨਾਂ ਤੇ ਪਰਚਾ ਬਣਦਾ ਕੁੱਟ ਮਾਰ ਦਾ, ਜੋ ਵੀ ਜਿਸ ਕਿਸਮ ਦੀਆਂ ਵੀ ਸੱਟਾਂ ਸਾਡੇ ਵੱਜੀਆਂ, ਰਾਤ ਮਾਰਨ ਦੇ ਇਰਾਦੇ ਨਾਲ ਉਹਨਾਂ ਨੇ ਸੱਟਾਂ ਮਾਰਨੀਆਂ। ਜੇ ਨਹੀਂ ਕੋਈ ਪੁਲਿਸ ਲਾਠੀ ਚਾਰਜ ਹੁੰਦਾ ਹੈ, ਉਹ ਸਿਰ 'ਚ ਸੱਟ ਨਹੀਂ ਸਾਡੇ ਹਜੇ ਤੱਕ ਕਿਤੇ ਵੱਜੀ, ਜਾਣੀ ਸਾਡੇ ਬੰਦੇ ਦੇ ਸਿਰ ਭੰਨੇ ਬਹੁਤ ਬੁਰੀ ਤਰ੍ਹਾਂ। ਇਸ ਕਰਕੇ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਦੋਨਾਂ ਜਥੇਬੰਦੀਆਂ ਵੱਲੋਂ ਜ਼ੋਰਦਾਰ। ਜਿਹੜਾ ਅੱਜ ਦਾ ਸਾਡਾ ਹੈਗਾ, ਅਸੀਂ ਟੋਲ ਪਲਾਜ਼ਾ ਤੇ ਬੈਠੇ ਸੀਗੇ, ਹੋਰ ਥਾਵਾਂ ਤੇ, ਹੁਣ ਸਾਰਾ ਕੁਝ ਬੰਦ ਕਰਕੇ ਜਿਹੜਾ ਹੁਣ ਇੰਨੀ ਸਿੱਲ ਹੋ ਗਈ, ਇਹ ਝੋਨਾ ਸਤਾਰਾਂ 'ਚ ਨਹੀਂ ਆ ਸਕਦਾ। ਜੇ ਸਰਕਾਰ ਇਹ 'ਚ ਕੋਈ ਢਿੱਲ ਦੇਊਗੀ, ਫਿਰ ਇਹਦੀ ਕੋਈ ਗੁੰਜਾਇਸ਼ ਬਣਦੀ ਹੈ ਵੀ ਉਹ ਵਿਕੇ ਤੇ ਨਹੀਂ। ਇਹ ਝੋਨਾ ਲਟਾਉਣ ਲੁੱਟਿਆ ਜਾ ਰਿਹਾ ਸਾਡੀਆਂ ਮੰਡੀਆਂ ਦੇ ਵਿੱਚ, ਸਾਡੇ ਪਹਿਰੇਦਾਰੀ ਦੇ ਬਾਵਜੂਦ ਲੁੱਟਿਆ ਜਾ ਰਿਹਾ। ਦੂਜਾ ਮਸਲਾ ਜਿਹੜਾ ਹੈਗਾ, ਇੱਧਰ ਬਰਨਾਲੇ ਦੇ ਵਿੱਚ ਤੇ ਗਿੱਦੜਬਾਹੇ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ। ਜਿਹੜੇ ਵੀ ਕੈਂਡੀਡੇਟ ਖੜੇ ਆ, ਚਾਹੇ ਆਪ ਵਾਲਿਆਂ ਦਾ ਖੜਾ, ਚਾਹੇ ਭਾਰਤੀ ਜਨਤਾ ਪਾਰਟੀ ਦਾ ਪਾਰਟੀ ਦਾ ਖੜਿਆ ਹੈ, ਕਿਸਾਨਾਂ ਦੇ ਹੱਕ 'ਚ ਵੀ ਝੋਨਾ ਕਿਵੇਂ ਫਸ ਗਿਆ, ਇਹਦਾ ਕੁਝ ਕਰਿਆ ਜਾਵੇ, ਇਹਦਾ ਕੁਝ ਨਹੀਂ। ਜਿਵੇਂ ਮਨਪ੍ਰੀਤ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਖੜਾ ਹੈ, ਉਹ ਜੇ ਬਾਈ ਕਰਾਉਣੀ ਹੋਵੇ ਤਾਂ ਸੈਂਟਰ ਨੇ ਸੈੱਲ ਉਹਦੀ ਬਾਈ ਕਰਨੀ ਹੈਗੀ ਹੈ, ਯਾਨੀ ਉਧਰ ਕੋਈ ਮਤਲਬ ਨਹੀਂ। ਮਤਲਬ ਇਹ ਵੀ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਬੁਰੀ ਤਰ੍ਹਾਂ ਹੂੰਝੇ ਲਾਉਣਾ ਹੈ, ਮਾੜੀ ਹਾਲਤ ਕਰਨੀ ਹੈ ਤੇ ਮੰਡੀਆਂ ਤੇ ਜਿਹੜੇ ਮਜ਼ਦੂਰ ਹੈ ਤੇ ਕਿਸਾਨ ਹੈ, ਉਹ ਪੂਰੀ ਤਰ੍ਹਾਂ ਫਸੇ ਹੋਏ ਆ। ਮਜ਼ਦੂਰ ਇੰਨੇ ਲੰਮੇ ਸਮੇਂ 'ਚ ਮੈਨੂੰ ਲੱਗਦਾ ਉਹਨਾਂ ਨੂੰ ਦਿਹਾੜੀ ਨਹੀਂ ਬਣਨੀ ਜਿੰਨਾ ਉਹ ਖਰਚਾ ਖਾ ਜਾਣਗੇ। ਉਹਦੇ 'ਚੋਂ ਅਸੀਂ ਦੋਨੇ ਥਾਈਂ ਜਿਮਨੀ ਚੋਣਾਂ 'ਚ ਅੱਜ ਉੱਥੇ ਵੀ ਬਰਨਾਲੇ ਵੀ ਅਸੀਂ ਕਰ ਰਹੇ ਹਾਂ ਪੱਤਰਕਾਰ ਕਾਨਫਰੰਸ, ਇੱਧਰ ਅਸੀਂ ਜਿਹੜਾ ਗਿੱਦੜਬਾਹੇ ਦਾ ਸਾਡਾ ਪ੍ਰੋਗਰਾਮ ਹੈ ਦੋਨਾਂ ਜਥੇਬੰਦੀਆਂ ਦਾ, ਅਸੀਂ ਸੋਲਾਂ ਤਰੀਕ ਨੂੰ ਜਨਵਰੀ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਅਸੀਂ ਹੱਥ ਲਿਖਤ ਕੱਢੀ ਹੈ। ਉਹਨਾਂ ਨੂੰ ਕਹਿਣਾ ਸੀ ਸ਼ਹਿਰ ਨਿਵਾਸੀਆਂ ਨੂੰ, ਜਿਹੜੀਆਂ ਛੋਟੀਆਂ ਦੁਕਾਨਾਂ ਵਾਲੇ ਜਾਂ ਖਾਸੇ ਕਾਰੋਬਾਰ ਵਾਲੇ ਵੀ ਹੈਗੇ ਆ, ਕਿ ਇਹ ਜਿਹੜੀਆਂ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ, ਜਿਹਨੂੰ ਨਵੀਆਂ ਆਰਥਿਕ ਨੀਤੀਆਂ ਕਹਿੰਦੇ, ਜਿਹਨੂੰ ਕਹਿੰਦੇ ਵੀ ਦੇਸ਼ ਦਾ ਵਿਕਾਸ ਹੁੰਦਾ ਇਹਨਾਂ ਨਾਲ, ਉਹਦੇ ਨਾਲ ਹੋਰ ਬਹੁਤ ਸਾਰੇ ਮਹਿਕਮੇ ਖੋਹ ਲਏ। ਸਾਡੇ ਜ਼ਮੀਨ ਤੇ ਨਿਗਾਹ, ਹੁਣ ਜ਼ਮੀਨ ਖੋਹਣ ਦਾ ਫੈਸਲਾ ਉਹਨਾਂ ਦਾ, ਤੇ ਪੂਰੀ ਤਰ੍ਹਾਂ ਜਿਹੜਾ ਸਾਰੀ ਮਨੁੱਖਤਾ ਦਾ ਸਾਂਝਾ ਮਸਲਾ ਪਾਣੀ ਵਾਲਾ, ਪਾਣੀ ਤੇ ਕਬਜ਼ਾ ਕਰਨਾ ਸ਼ੁਰੂ ਕੀਤਾ ਹੋਇਆ। ਤੇ ਇੱਧਰ ਜਿਹੜਾ ਮਤਲਬ ਆਨਲਾਈਨ ਵਾਲੀ ਜਿਹੜੀ ਮਤਲਬ ਸ਼ੁਰੂ ਕੀਤਾ ਹੋਇਆ ਉਹਨਾਂ ਨੇ, ਤੇ ਵੱਡੇ ਵੱਡੇ ਮਾਲ ਬਣੇ ਹੋਏ ਆ, ਸਾਰੇ ਸ਼ਹਿਰਾਂ 'ਚ ਬਣ ਰਹੇ ਆ, ਕਸਬਿਆਂ ਤੱਕ ਵੀ ਮਾਲ ਮਤਲਬ ਬਣ ਰਹੇ ਆ। ਅਸੀਂ ਤਾਂ ਸਮਝਿਆ ਹਜੇ ਇਹਦੀ ਸ਼ੁਰੂਆਤ ਹੈ। ਇਹਨੇ ਵੀ ਬਹੁਤ ਵੱਡਾ ਹਰਜਾ ਕੀਤਾ ਦੁਕਾਨਦਾਰਾਂ ਦਾ। ਪਿਊਸ਼ ਗੋਇਲ ਹੈ, ਇਹਨਾਂ ਦਾ ਮੰਤਰੀ ਹੈ, ਸਤਾਰਾਂ ਸਤੰਬਰ ਦੇ ਅਖਬਾਰ 'ਚ ਜਾਂਦੀ ਉਹ ਖਬਰ ਹੁਣ ਲੱਗੀ ਹੋਈ ਹੈ, ਸਤਾਰਾਂ ਸਤੰਬਰ 'ਚ ਵੇਲੇ ਉਹ ਬੋਲਿਆ ਹੈਗਾ ਅਖਬਾਰ 'ਚ, ਉਹਦੇ 'ਚ ਉਹਨੇ ਬਹੁਤ ਸਾਫ਼ ਕਿਹਾ ਵੀ ਜਿਹੜਾ ਆਹ ਨਿੱਜੀਕਰਨ ਦਾ ਰਾਹ ਲਿਆ ਹੋਇਆ ਹੈ, ਇਹਨੇ ਬਹੁਤ ਜਿੰਨਾ ਤੇਜ਼ੀ ਨਾਲ ਉਹ ਵਪਾਰ ਵੱਧ ਰਿਹਾ ਹੈ, ਆਉਣ ਵਾਲੇ ਦਸ ਸਾਲਾਂ 'ਚ ਦਸ ਕਰੋੜ ਜਿਹੜੇ ਮਤਲਬ ਛੋਟੇ ਕਾਰੋਬਾਰੀ ਹੈਗੇ ਆ, ਇਹਨਾਂ ਨੂੰ ਤਬਾਹ ਕਰ ਦੇਣਾ। ਤੇ ਦੂਜੀ ਦੇਖੋ ਜਿਹੜੀ ਛੋਟੀ ਸਨਅਤ ਹੈ, ਉਹ ਲੁਧਿਆਣੇ ਦੀ ਗੱਲ ਆਉਂਦੀ ਹੈ ਵੀ ਦੋ ਲੱਖ ਦੇ ਲਗਭਗ ਫੈਕਟਰੀਆਂ ਬੰਦ ਹੋ ਗਈਆਂ। ਗੋਬਿੰਦਗੜ੍ਹ ਦੀ ਮੰਡੀ ਦਾ ਮਾਮਲਾ ਤਾਂ ਬਹੁਤ ਵੱਡਾ ਕਾਰੋਬਾਰ ਉੱਥੇ ਮਤਲਬ ਜਿਹੜਾ ਲੋਹੇ ਦਾ, ਜਾਂਦੀ ਉਹ ਬਹੁਤ ਬੁਰੀ ਤਰ੍ਹਾਂ ਮਤਲਬ ਬੰਦ ਹੋਣ ਦੇ ਕਿਨਾਰੇ ਹੈ। ਪਰ ਸਰਕਾਰਾਂ ਸਾਰਾ ਕੁਝ ਉਹਨਾਂ ਨੂੰ ਸੰਭਾਲਣ ਲੱਗੀਆਂ, ਚਾਹੇ ਉਹ ਸੈਂਟਰ ਦੀ ਮੋਦੀ ਸਰਕਾਰ ਹੈ ਤੇ ਚਾਹੇ ਪੰਜਾਬ ਦੀ ਆਪ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ। ਉਹਦਾ ਬਹੁਤ ਸਾਰਾ ਹੈਗਾ ਵਿਸਤਾਰ, ਇਦੋਂ ਵੱਧ ਡਿਟੇਲ ਦੇ ਵਿੱਚ ਮੇਰਾ ਸਾਥੀ ਬੈਠਾ ਹੈ ਲਛਮਣ ਸਿੰਘ ਸਿਵੇ ਵਾਲਾ, ਇਹ ਤੁਹਾਨੂੰ ਹੋਰ ਵੱਧ ਡਿਟੇਲ 'ਚ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂਗਾ।
ਇਹ ਹੈ ਵੀ ਡਾਂਗ ਦੇ ਜ਼ੋਰ ਸਾਰੇ ਪੁਲਿਸ ਤੇ, ਕਿਉਂਕਿ ਜਿਵੇਂ ਪਹਿਲਾਂ ਜ਼ਿਕਰ ਆ ਗਿਆ ਜ਼ਮੀਨਾਂ ਤੇ ਹੋਰ ਕਾਰੋਬਾਰਾਂ ਤੇ ਕਾਰਪੋਰੇਟਾਂ ਦਾ ਕਬਜ਼ਾ ਕਰਾਉਣਾ, ਨੀਤ ਉਹ ਹੈ। ਉਹ ਨੀਤ ਜੇ ਨਹੀਂ ਸੂਤ ਆਉਂਦੇ ਉਦੋਂ ਫਿਰ ਉਹਨਾਂ ਕੋਲ ਡਾਂਗ ਆ ਵੀ ਡਾਂਗ ਦੇ ਜ਼ੋਰ ਕਬਜ਼ੇ ਕਰਾਂਗੇ। ਸਾਰੇ ਥਾਵਾਂ ਤੇ ਸਮਝੌਤੇ ਕਰ ਕਰਕੇ ਮੁੱਕਰ ਰਹੇ ਆ। ਬਠਿੰਡਾ ਡੀਸੀ, ਮੈਂ ਅੱਜ ਤਾਜੀ ਉਹਦੀ ਘਟਨਾ, ਉਹ ਕਹਿੰਦਾ ਮੈਨੂੰ ਆਪ ਨਹੀਂ ਸਮਝ ਆਉਂਦੀ ਵੀ ਮਸਲਾ ਤਾਂ ਕੋਈ ਹੈ ਨਹੀਂ ਝੋਨੇ ਦਾ। ਜੇ ਮਸਲਾ ਹੈ ਨਹੀਂ ਫਿਰ ਰਾਇਕੇ ਕਲਾਂ 'ਚ ਢੇਰ ਕਾਹਦਾ ਲੱਗਿਆ ਵਾ? ਵੀ ਉਹ ਸਾਰੇ ਕੈਮਰੇ ਦੇਖੋ, ਸਾਰੇ ਤੁਸੀਂ ਪੱਤਰਕਾਰ ਭਾਈਚਾਰਾ ਗਏ ਹੋਏ ਹੋ, ਤੇ ਜਿੱਥੋਂ ਤੱਕ ਇੱਧਰ ਝੰਡਾ ਸਿੰਘ ਨੇ ਵੀ ਗੱਲ ਲਿਆਤੀ, ਜੇ ਸੱਚ ਕੋਈ ਪੁਲਿਸ ਦੀਆਂ ਗੱਡੀਆਂ ਸਾਡੇ ਵਰਕਰਾਂ ਨੇ ਭੰਨੀਆਂ, ਉਦੋਂ ਤੋਂ ਹੀ ਲੈ ਕੇ ਡੀਐਸਪੀ ਉਹਨਾਂ ਦੇ ਬਾਰਾਂ 'ਚ ਕਿਉਂ ਬਹਿ ਗਿਆ ਜਿਨ੍ਹਾਂ ਦੇ ਘਰੇ ਕੈਮਰੇ ਲੱਗੇ ਸੀ? ਜਿੰਨਾ ਚਿਰ ਡਿਲੀਟ ਨਹੀਂ ਕਰੀ ਉਹਨਾਂ ਨੇ, ਓਨਾ ਚਿਰ ਪੁਲਿਸ ਨੇ ਉਹਨਾਂ ਦਾ ਪਹਿਰਾ ਨਹੀਂ ਛੱਡਿਆ। ਹੁਣ ਜੇ ਜੇ ਕਿਸੇ ਨੇ ਨਿਰਪੱਖ ਤੌਰ ਤੇ ਕਿਸੇ ਜੱਜ ਨੇ ਜਾਂਚ ਕਰਨੀ ਹੋਵੇ, ਉਹ ਟਾਈਮ ਦਾ ਉਹਨਾਂ ਦਾ ਟਾਈਮ ਕੱਢਿਆ ਜਾ ਸਕਦਾ ਵੀ ਇਸ ਟਾਈਮ ਦੀ ਦੱਸੋ ਕਿੱਧਰ ਗਈ ਉਹ ਫੁਟੇਜ, ਉਹਦੀ ਕਿੱਧਰ ਗਈ? ਇਹਦਾ ਮਤਲਬ ਡਿਲੀਟ ਕਰ ਦਿੱਤਾ ਫਿਰ ਵੀ ਉਹ ਚੋਰ ਆ ਨਾ। ਜਿਹੜੇ ਦੋਸ਼ ਲਾਉਣ ਵਾਲੇ ਆ, ਲਿਆਉਣ ਸਾਡੇ ਸਾਹਮਣੇ, ਕੋਈ ਵੀਡੀਓ ਕੱਢ ਕੇ ਲਿਆਉਣ। ਇਸ ਕਰਕੇ ਅਸਲ ਮਨਸਾ ਜਿਹੜਾ ਹੈਗਾ ਵੀ ਇਹ ਸਾਰੇ ਕਾਰੋਬਾਰਾਂ ਤੇ ਕਬਜ਼ਾ ਕਰਕੇ ਹੁਣ ਇੱਕੋ ਇੱਕ ਜ਼ਮੀਨ ਬਚੀ ਹੈ ਜਿਹੜੀ ਜ਼ਮੀਨ ਦੇ ਨਾਲ ਖਾਦ ਖਰਾਦ ਤੇ ਕਬਜ਼ਾ ਕਰਨ ਦਾ ਹੈਗਾ, ਜ਼ਮੀਨਾਂ ਹਥਿਆਉਣ ਦਾ, ਡਾਂਗ ਦੇ ਜ਼ੋਰ 'ਚ ਜ਼ਮੀਨਾਂ ਹਥਿਆਉਣ ਦਾ ਮਾਮਲਾ ਹੈਗਾ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਸੱਦਾ ਦੇਵਾਂਗੇ ਵੀ ਇਹ ਇਕੱਲਾ ਝੋਨੇ ਦੀ ਖਰੀਦ ਦਾ ਮਾਮਲਾ ਨਹੀਂ, ਇਕੱਲਾ ਇਹ ਜ਼ਿਮਨੀ ਚੋਣਾਂ ਤੱਕ ਇੰਨੇ ਪ੍ਰਚਾਰ ਦਾ ਮਾਮਲਾ ਨਹੀਂ। ਲੜਾਈ ਵੱਡੀ ਆ, ਵੱਡੀ ਲੜਾਈ ਲਈ ਵੱਡੀ ਤਾਕਤ ਲੋਕ ਏਕਤਾ ਦੀ ਇਕੱਠੀ ਕਰਨੀ ਪੈਣੀ ਹੈ। ਇਹਦੇ ਨਾਲ ਹੀ ਇਸ ਵੱਡੇ ਹਮਲੇ ਨੂੰ ਰੋਕਿਆ ਜਾ ਸਕਦਾ, ਇਹਦੇ ਨਾਲ ਹੀ ਜ਼ਮੀਨਾਂ ਬਚਾਈਆਂ ਜਾ ਸਕਦੀਆਂ, ਇਹਦੇ ਨਾਲ ਹੀ ਸਾਡੇ ਬੱਚਿਆਂ ਦਾ ਭਵਿੱਖ ਆ ਜਿਹੜਾ ਅੱਜ ਕਿੰਨਾ ਖਤਰੇ 'ਚ ਹੈ। ਸਾਡੇ ਨੌਜਵਾਨਾਂ ਦਾ ਖੇਤੀ 'ਚ ਤਾਂ ਜੀ ਲੱਗਣੋਂ ਹਟ ਗਿਆ, ਉਹ ਵਿਦੇਸ਼ਾਂ ਨੂੰ ਮਾਰ ਉਡਾਰੀਆਂ ਮਾਰੀ ਜਾਂਦੇ ਆ, ਕੁਛ ਤਾਂ ਕੁਛ ਵੱਡਾ ਹਿੱਸਾ ਨੌਜਵਾਨੀ ਦਾ ਵਿਦੇਸ਼ਾਂ ਨੂੰ ਚਲਿਆ ਗਿਆ। ਜਿਹੜੇ ਰਹਿੰਦੇ ਖੂੰਹਦੇ ਆ, ਜਿਨ੍ਹਾਂ ਦੀ ਮਾਨਸਿਕ ਤਣਾਅ ਇੰਨਾ ਹੈਗਾ, ਉਹ ਟੀਕੇ ਲਾ ਲਾ ਮਰੀ ਜਾਂਦੇ ਆ। ਇਸ ਕਰਕੇ ਲੜਾਈ ਇਹ ਵੱਡੀ ਹੈ, ਬੱਚਿਆਂ ਦੇ ਭਵਿੱਖ ਬਚਾਉਣ ਦੀ ਲੜਾਈ ਹੈ, ਜ਼ਮੀਨਾਂ ਬਚਾਉਣ ਦੀ ਲੜਾਈ ਹੈ, ਕਾਰੋਬਾਰ ਬਚਾਉਣ ਦੀ ਲੜਾਈ ਹੈ। ਇਹ ਵੱਡੀ ਲੜਾਈ ਵਾਸਤੇ ਤਿਆਰ ਹੋਣਾ।
ਇਹ ਇਹ 'ਚ ਇੱਕ ਸਟੇਟਮੈਂਟ ਹੋਰ ਸਾਹਮਣੇ ਆਈ ਸੀ ਵੀ ਅ, ਜਿਹੜੀ ਗੱਲ ਆਖੀ ਜਾ ਰਹੀ ਹੈ ਵੀ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਹੈਗੀ, ਕਿਸਾਨ ਆਗੂਆਂ ਨੂੰ ਸਮੱਸਿਆ ਹੈ। ਇਹ ਵੀ ਇੱਕ ਜਿਹੜੀ ਗੱਲ ਸੁਣਨ ਦੇ ਵਿੱਚ ਸਾਹਮਣੇ ਆ ਰਹੀ ਹੈ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਹੈ।
ਪ੍ਰਸ਼ਾਸਨ ਫਿਰ ਇਹ ਕਿਉਂ ਕਹਿੰਦਾ ਸੀਗਾ? ਇੱਕ ਅਫਸਰ ਮੈਨੂੰ ਕਹਿੰਦਾ ਵੀ ਤੁਸੀਂ ਵਿੱਚ ਆ ਜਾਂਦੇ ਤਾਂ ਸ਼ਾਇਦ ਇਹ ਟਲਦੇ, ਆਗੂ ਤਾਂ ਪਾਸੇ ਸੀ ਉਹਦੇ। ਸਾਡੇ ਜਿਹੜੇ ਦੂਜੇ ਜ਼ਿਲ੍ਹੇ ਦੇ ਚਾਰ ਸਮਰੱਥ ਆਗੂ ਹੈਗੇ, ਕੋਈ ਰੌਲਾ ਨਹੀਂ, ਉਹੀ ਲਾਏ ਸੀ। ਸਾਡੇ ਸਿਰਫ ਚਾਰ ਆਗੂ ਸੀ ਉੱਥੇ, ਬਾਕੀ ਤਾਂ ਲੋਕ ਸੀਗੇ। ਲੋਕਾਂ ਦੀ ਸਮੱਸਿਆ ਇਹ ਅਸਲ ਵਿੱਚ ਆ ਜਿਹੜੀਆਂ ਇਹੋ ਜਿਹੀਆਂ ਗੱਲਾਂ ਗੱਲਾਂ ਆਗੂਆਂ ਨੂੰ ਲੋਕਾਂ ਨੂੰ ਨਖੇੜ ਕੇ ਲੋਕਾਂ ਨੂੰ ਆਗੂ ਰਹਿਤ ਕਰਨ ਦੀ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸਲ ਵਿੱਚ ਡਿੱਕਾ ਇਹੀ ਬਣਦੇ ਆ। ਲੋਕਾਂ ਨੂੰ ਆਗੂ ਰਹਿਤ ਕਰਨ ਦਾ ਉਹਨਾਂ ਦਾ ਇਹ ਪੈਂਤੜਾ ਹੈ, ਲੋਕਾਂ ਨੂੰ ਬਦਨਾਮ ਕਰ ਦਿਓ, ਲੋਕਾਂ ਤੋਂ ਆਗੂਆਂ ਨੂੰ ਬਦਨਾਮ ਕਰ ਦਿਓ, ਉਹਨਾਂ ਤੇ ਇਹੋ ਜਿਹੇ ਮਤਲਬ ਦੋਸ਼ ਲਾ ਕੇ, ਬੇਬੁਨਿਆਦ ਦੋਸ਼। ਜਿਹੜਾ ਡੀਸੀ ਪੰਜ ਤਰੀਕ ਦੀ ਸ਼ਾਮ ਨੂੰ ਇਹ ਕਹਿੰਦਾ ਸੀ ਵੀ ਸਮੱਸਿਆ ਕੋਈ ਹੈ ਹੀ ਨਹੀਂ, ਅਗਲੇ ਦਿਨ ਮੀਡੀਆ 'ਚ ਮੰਨਣਾ ਕਿਉਂ ਪੈ ਗਿਆ ਉਹਨੂੰ? ਬਈ ਨਥਾਣੇ ਦੀ ਮੰਡੀ ਦੇ ਵਿੱਚ ਤੁਹਾਡੇ ਕੈਮਰਿਆਂ ਦੇ ਸਾਹਮਣੇ ਮੰਨਿਆ ਵੀ ਹਾਂ ਸਮੱਸਿਆ ਹੈਗੀ ਹੈ। ਹੁਣ ਆਹੀ ਰਾਇਕੇ ਕਲਾਂ ਵਾਲੀ ਸਮੱਸਿਆ, ਉਹ ਭਲਾ ਨਕਲੀ ਕਿਉਂ ਬੋਲੀ ਜਾਂਦਾ ਹੈ? ਚਾਰ ਕੈਮਰੇ ਚੱਕੋ, ਚਾਰ ਚੈਨਲਾਂ ਤੇ ਮੈਂ ਦੇਖਿਆ ਵੀ ਫੋਟੋ ਡੀਸੀ ਦੀ ਲੱਗੀ ਹੈ, ਬੋਲੀ ਬੰਦਾ ਕੋਈ ਹੋਰ ਜਾਂਦਾ। ਕਰੋ ਪਰਚਾ ਜਾਲੀ ਉਹਦੇ ਤੇ, ਸ਼ਰੇਆਮ ਹੀ ਹੈ ਵੀ ਸਾਰਾ ਕੁਝ ਜਾਲੀ ਲਿਆ ਕੇ ਇੱਥੇ ਇਸ ਕਰਕੇ ਲੋਕਾਂ ਨੂੰ ਭਰਮ ਭੁਲੇਖੇ ਚੋਂ ਵੀ ਪਾਉਣਾ ਤੇ ਜਿੱਥੋਂ ਤੱਕ ਡਾਂਗ ਦੇ ਜ਼ੋਰ, ਇਹ ਡਾਂਗ ਦੀ ਤਿਆਰੀ ਹੈ ਸਾਰੀ। ਇਸ ਕਰਕੇ ਇਸ ਡਾਂਗ ਦੇ ਜ਼ੋਰ ਨੂੰ ਅਸੀਂ ਲੋਕਾਂ ਦੀ ਤਾਕਤ ਦੇ ਜ਼ੋਰ ਨਾਲ ਹੀ ਮੋੜਿਆ ਜਾ ਸਕਦਾ। ਇਹ ਸਾਡਾ ਦਿੱਲੀ ਦਾ ਤਜਰਬਾ ਵੀ ਇਹੀ ਦੱਸਦਾ, ਕਿਉਂਕਿ ਦਿੱਲੀ ਦੇ ਤਜਰਬੇ 'ਚੋਂ ਸਾਡੇ ਕੋਲੇ ਦੋ ਵੱਡੇ ਸਬਕ ਹੈ ਵੀ ਜਾਤਾਂ ਧਰਮਾਂ ਤੋਂ ਉੱਪਰ ਉੱਠੋ, ਇਹਨਾਂ ਪਾਰਟੀਆਂ ਤੋਂ ਉੱਪਰ ਉੱਠੋ। ਇਸ ਕਰਕੇ ਜਾਣੀ।
ਦੂਜਾ ਦੂਜਾ ਜੇ ਕਿਸਾਨਾਂ ਤੋਂ।